ਸਾਧ ਸੰਗਤ ਜੀ, ਦਰਸ਼ਨ ਕਰੋ ਗੁਰੂ ਘਰ ਹਾਂਡੀ ਸਾਹਿਬ, ਸ੍ਰੀ ਪਟਨਾ ਸਾਹਿਬ ਤੋਂ ਬਾਰਾਂ ਕੁ ਮੀਲ ਦੂਰ ਦਾਨਪੁਰ ਸ਼ਹਿਰ ਹੈ। ਨਦੀ ਦੇ ਕਿਨਾਰੇ ਦੇ ਉੱਪਰ ਬਿਲਕੁਲ ਗੁਰੂ ਘਰ ਬਣਿਆ ਹੋਇਆ ਹੈ। ਸਾਹਮਣੇ ਇਤਿਹਾਸ ਲਿਖਿਆ, ਤੁਹਾਨੂੰ ਇਤਿਹਾਸ ਬਾਰੇ ਦੱਸਦੇ ਹਾਂ। ਜਦੋਂ ਗੁਰੂ ਪਾਤਸ਼ਾਹ ਸਾਰੀ ਸੰਗਤ ਦੇ ਨਾਲ ਪੰਜਾਬ ਨੂੰ ਚਾਲੇ ਪਾਏ ਤਾਂ ਰਸਤੇ ਵਿੱਚ ਇਸ ਜਗ੍ਹਾ 'ਤੇ ਵਿਸ਼ਰਾਮ ਕੀਤਾ। ਇਸ ਜਗ੍ਹਾ ਦੇ ਉੱਪਰ ਬਿਰਧ ਮਾਈ ਜਮਨਾ ਦੇਵੀ ਜੀ ਦਾ ਛੋਟਾ ਜਿਹਾ ਘਰ ਹੁੰਦਾ ਸੀ ਅਤੇ ਮਾਤਾ ਜੀ ਨੇ ਸਾਰੀ ਸੰਗਤ ਵਾਸਤੇ ਅਤੇ ਗੁਰੂ ਸਾਹਿਬ ਵਾਸਤੇ ਖਿਚੜੀ ਤਿਆਰ ਕੀਤੀ ਹਾਂਡੀ ਦੇ ਵਿੱਚ। ਉਸ ਤੋਂ ਬਾਅਦ ਇਸ ਗੁਰੂ ਘਰ ਦਾ ਨਾਂ ਹਾਂਡੀ ਸਾਹਿਬ ਰੱਖਿਆ ਗਿਆ। ਬਹੁਤ ਹੀ ਸੁੰਦਰ ਗੁਰੂ ਘਰ ਬਣਿਆ ਹੋਇਆ ਹੈ। ਅੱਜ ਤੁਹਾਨੂੰ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਫੋਲੋ ਕਰ ਲਿਓ, YouTube channel ਨੂੰ ਆਪਣੇ ਸਬਸਕ੍ਰਾਈਬ ਕਰ ਲਿਓ। ਜਿਹੜੀਆਂ ਸੰਗਤਾਂ ਸ੍ਰੀ ਪਟਨਾ ਸਾਹਿਬ ਦਰਸ਼ਨਾਂ ਵਾਸਤੇ ਜਾਂਦੀਆਂ ਨੇ, ਉਹ ਸੰਗਤਾਂ ਜ਼ਰੂਰ ਇਸ ਗੁਰੂ ਘਰ ਦੇ ਦਰਸ਼ਨ ਕਰਕੇ ਆਉਣ, ਕਿਉਂਕਿ ਇਸੇ ਪੁਰਾਤਨ ਨਿਸ਼ਾਨੀਆਂ ਨੇ ਕੁਝ, ਤੁਹਾਨੂੰ ਦਰਸ਼ਨ ਕਰਵਾਵਾਂਗੇ। ਇੱਕ ਤਾਂ ਸਾਹਮਣੇ ਤੁਸੀਂ ਖੂਹ ਦੇਖ ਸਕਦੇ ਹੋ, ਖੂਹ ਬਣਿਆ ਹੋਇਆ, ਪੁਰਾਤਨ ਖੂਹ ਹੈ, ਹੁਣ ਗਰਿੱਲ ਲਾ ਕੇ ਢਕਿਆ ਹੋਇਆ। ਦਰਬਾਰ ਸਾਹਿਬ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ। ਨੀਚੇ ਲੰਗਰ ਹਾਲ ਬਣਿਆ, ਉੱਪਰ ਬਹੁਤ ਹੀ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਹੈ। ਦੇਖ ਸਕਦੇ ਹੋ ਤੁਸੀਂ। ਆਪਾਂ ਪਹੁੰਚ ਗਏ ਉੱਪਰ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂ ਤੁਹਾਨੂੰ। ਇਹ ਬੈਕ ਸਾਈਡ ਹੈ ਮਹਾਰਾਜ ਪ੍ਰਕਾਸ਼ ਨੇ, ਤੁਹਾਨੂੰ ਹੁਣ ਅੱਗੇ ਦੀ ਲੈ ਕੇ ਚੱਲਾਂਗੇ। ਇੱਧਰ ਸਾਹਮਣੇ ਤੁਸੀਂ ਨਦੀ ਦੇਖ ਸਕਦੇ ਹੋ। ਨਦੀ ਆ ਬਹੁਤ ਵੱਡੀ, ਜਿਹੜੀ ਪਟਨਾ ਸਾਹਿਬ ਦੇ ਕੋਲ ਦੀ ਗੁਜ਼ਰਦੀ ਹੈ ਅਤੇ ਇੱਥੋਂ ਦੀ ਗੁਜ਼ਰਦੀ ਹੈ। ਦੋਏ ਗੁਰੂ ਘਰ ਨਦੀ ਦੇ ਕਿਨਾਰੇ ਬਣੇ ਹੋਏ ਨੇ। ਦਰਬਾਰ ਸਾਹਿਬ ਦਰਸ਼ਨ ਕਰੋ ਜੀ, ਮਹਾਰਾਜ ਪ੍ਰਕਾਸ਼ ਨੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਨਿਸ਼ਾਨੀਆਂ ਦਿਖਾਉਣੇ ਤੁਹਾਨੂੰ ਮਹਾਰਾਜ ਜੀ ਦੇ ਛੋਟੇ ਹੁੰਦਿਆਂ ਦੇ ਪਵਿੱਤਰ ਚਰਨਾਂ ਦੀਆਂ ਪੱਥਰ ਦੇ ਉੱਪਰ ਖੁਣੀ ਹੋਈ ਦੇਖ ਸਕਦੇ ਹੋ। ਹੁਣ ਲੰਗਰ ਦਿਖਾਉਣੇ, ਇੱਥੇ ਖਿਚੜੀ ਦਾ ਲੰਗਰ ਬਕਾਇਦਾ ਸੰਗਤਾਂ ਵਾਸਤੇ ਤਿਆਰ ਹੁੰਦਾ ਹੈ। ਖਿਚੜੀ ਹੀ ਚੱਲਦੀ ਹੈ ਗੁਰੂ ਪਾਤਸ਼ਾਹ ਦੇ ਸਮੇਂ ਤੋਂ ਲੈ ਕੇ ਉਰੇ ਲੰਗਰ ਖਿਚੜੀ ਦਾ ਅਤੇ ਪ੍ਰਸ਼ਾਦੇ ਦਾ ਲੰਗਰ। ਇਹ ਖਿਚੜੀ ਹੈ, ਬਹੁਤ ਹੀ ਸ਼ਰਧਾ ਦੇ ਨਾਲ ਤਿਆਰ ਕਰਦੇ ਨੇ ਸੇਵਾਦਾਰ ਅਤੇ ਸੰਗਤਾਂ ਨੂੰ ਛਕਾਉਂਦੇ ਨੇ। ਇਹ ਬਾਹਰਲੇ ਦ੍ਰਿਸ਼ ਹੈ ਦਰਬਾਰ ਸਾਹਿਬ ਦਾ, ਬਹੁਤ ਹੀ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਹੈ। ਜਿਹੜੀਆਂ ਸੰਗਤਾਂ ਪਟਨਾ ਸਾਹਿਬ ਆਉਂਦੀਆਂ, ਉਹਨਾਂ ਵਾਸਤੇ ਗੱਡੀਆਂ ਮਿਲ ਜਾਂਦੀਆਂ, ਆਟੋ ਵੀ ਮਿਲ ਜਾਂਦੇ ਨੇ ਇਸ ਗੁਰੂ ਘਰ ਦੇ ਦਰਸ਼ਨਾਂ ਲਈ ਆਉਣ ਜਾਣ ਵਾਸਤੇ। ਇਹ ਨਦੀ ਹੈ ਜਿਸ ਦੇ ਉੱਪਰ ਗੁਰੂ ਘਰ ਬਣਿਆ ਅਤੇ ਪਟਨਾ ਸਾਹਿਬ ਬਣਿਆ ਹੋਇਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।